ਜੋ ਪੰਜਾਬ ਦੀ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਹੈ ਕਿ ਜੋ ਕਿਸਾਨੀ ਅੰਦੋਲਨ ਤੇ ਕ੍ਰੈਕਡਾਊਨ ਹੋਇਆ, ਉਸ ਤੋਂ ਬਾਅਦ ਇੱਕ ਚੀਜ਼ ਅੱਜ ਤੜਕੇ ਤੜਕੇ ਵਿਵਾਦਤ ਹੋ ਗਈ। ਮਤਲਬ ਖਾਸ ਤੌਰ ਤੇ ਜੇ ਤੁਸੀਂ ਦੇਖੋਗੇ ਤਾਂ ਆਪਣੇ ਜਿਹੜੇ ਖੁਸ਼ ਢਿੱਲੋਂ ਜੀ ਹੈ, ਇਹਨਾਂ ਦੇ ਇਲਾਕੇ ਚੋਂ ਖਬਰ ਆ ਗਈ ਕਿ ਬਾਈ ਜੀ ਭਲਵਾਨ ਆ ਜਿਹੜੇ ਘਨੌਰ ਸਾਹਿਬ, ਗੁਰਲਾਲ ਸਿੰਘ ਘਨੌਰ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ ਵਿਧਾਇਕ ਗੁਰਲਾਲ ਭਲਵਾਨ, ਕਿ ਉਹਨਾਂ ਦੇ ਘਰ ਚੋਂ ਟਰਾਲੀਆਂ ਬਰਾਮਦ ਹੋ ਗਈਆਂ। ਟਰਾਲੀਆਂ ਉਹ ਬਰਾਮਦ ਹੋਈਆਂ ਜਿਹੜੀਆਂ ਕਿ ਪਰਾਂ ਸ਼ੰਭੂ ਬਾਰਡਰ ਤੋਂ ਚੋਰੀ ਕੀਤੀਆਂ ਗਈਆਂ ਸਨ। ਮਤਲਬ ਕਿ ਉੱਥੋਂ ਲਿਆ ਕੇ ਟਰਾਲੀਆਂ ਇਹਨਾਂ ਦੇ ਘਰ 'ਚ ਠੱਲ ਦਿੱਤੀਆਂ ਗਈਆਂ। ਦੇਖੋ, ਸਾਡਾ ਇੱਕ ਨਾ ਚਲਣ ਬਣ ਗਿਆ ਹੈ, ਮਾਫ ਕਰਨਾ, ਕਿ ਅਸੀਂ ਬਹੁਤ ਜਲਦੀ ਸੋਸ਼ਲ ਮੀਡੀਆ ਦੇ ਟਰੈਪ 'ਚ ਆ ਜਾਂਦੇ ਹਾਂ। ਇਹ ਬਹੁਤ ਖਤਰਨਾਕ ਪ੍ਰਵਿਰਤੀ ਹੈ ਸਾਡੀ, ਬਹੁਤ ਮੈਂ ਕਹੂੰਗਾ ਕਿ ਬਹੁਤ ਹੀ ਖਤਰਨਾਕ ਹੈ। ਠੀਕ ਹੈ, ਸਰਕਾਰ ਦੇ ਖਿਲਾਫ ਸੈਂਟੀਮੈਂਟ ਹੁੰਦਾ ਕਈ ਵਾਰ, ਸਰਕਾਰ ਦੇ ਖਿਲਾਫ ਬੋਲਣ ਵਾਲਿਆਂ ਨੂੰ ਬਹੁਤ ਜਲਦੀ ਜਲਦੀ ਚੁੱਕ ਦਿੱਤਾ ਜਾਂਦਾ ਹੈ। ਮੈਂ ਅੱਜ ਕੱਲ੍ਹ, ਮੈਂ ਚਲੋ ਕਿਸੇ ਦਾ ਨਾਮ ਨਹੀਂ ਲਵਾਂਗਾ, ਮੈਂ ਇੱਕ ਸੱਜਣ ਨੂੰ ਜਾਣਦਾ ਜਿਹੜੇ ਖੁਦ ਮਤਲਬ ਕਿ ਬਹੁਤ ਚਾਪਲੂਸ ਟਾਈਪ ਹੁੰਦੇ ਸੀਗੇ ਕਿਸੇ ਵੇਲੇ ਸਰਕਾਰ ਦੇ, ਫਿਰ ਉਹਨਾਂ ਨੇ ਕੰਮ ਚੱਕ ਦਿੱਤਾ, ਬਾਹਰ ਬੈਠੇ ਨੇ ਉਹ ਸੱਜਣ। ਅੱਜ ਕੱਲ੍ਹ ਉਹ ਸਰਕਾਰ ਦੀ ਮੁਖਾਲਫਤ ਕਰਦੇ ਆ ਤੇ ਪਹਿਲਾਂ ਉਹਨਾਂ ਨੂੰ ਗਾਲਾਂ ਪੈਂਦੀਆਂ ਹੁੰਦੀਆਂ ਸਨ ਜ਼ਿਆਦਾਤਰ, ਤੇ ਅੱਜ ਉਹਨਾਂ ਦਾ ਗ੍ਰਾਫ ਰੀਚ ਜਿਹੜੀ ਆ ਬਹੁਤ ਜ਼ਿਆਦਾ। ਕਹਿਣ ਦਾ ਮਤਲਬ ਹੈ ਕਿ ਇਹ ਵੀ ਢੰਗ ਹੁੰਦੇ ਨੇ ਸਭ। ਮੈਂ ਕਿਸੇ ਦੀ ਵਿਅਕਤੀਗਤ ਵਿਚਾਰਧਾਰਾ ਜਾਂ ਜ਼ਿੰਦਗੀ ਤੇ ਨਹੀਂ ਜਾਂਦਾ, ਤਾਂ ਚਲੋ ਮੋੜੇ ਵੀ ਕੱਟੇ ਜਾਂਦੇ ਆ। ਤਾਂ ਉਹ ਕੀ ਹੈ ਕਿ ਮਤਲਬ ਕਿ ਸਮੇਂ ਦਾ ਇੱਕ ਤਕਾਜ਼ਾ ਹੁੰਦਾ ਹੈ। ਜਿਵੇਂ ਮਜੀਠੀਆ ਸਾਹਿਬ, ਮੈਨੂੰ ਯਾਦ ਹੈ ਕਿ ਕੁਝ ਕੁ ਫੋਲੋਅਰ ਸੀਗੇ ਉਹਨਾਂ ਦੇ ਜਦੋਂ ਉਹਨਾਂ ਨੇ ਇਸ ਸਰਕਾਰ ਦੇ ਵਿੱਚ ਲਾਈਵ ਹੋ ਕੇ ਬੋਲਣਾ ਸਟਾਰਟ ਕੀਤਾ ਸੀਗਾ, ਖਾਸ ਤੌਰ ਤੇ Bhagwant Mann ਹੋਰਾਂ ਦੇ ਇੱਕ ਨਿੱਜੀ ਮਸਲੇ ਤੇ, ਤਾਂ ਉਸ ਤੋਂ ਬਾਅਦ ਤੁਸੀਂ ਉਹਨਾਂ ਦੇ ਪੇਜ ਦੀ ਰੀਚ ਦੇਖੋ ਅੱਜ ਕਿੱਥੇ ਚਲੇ ਗਈ। ਤਾਂ ਮਤਲਬ ਇਸ ਤਰ੍ਹਾਂ ਹੁੰਦਾ। ਤਾਂ ਇਹ ਆ ਕਿ ਸਾਨੂੰ ਜਿਹੜੇ ਇਹ ਲੋਕ ਉਹ ਭਾਵੇਂ ਮਤਲਬ ਕਿ ਤਥਾਤਮਕ ਗੱਲ ਕਰਨ ਜਾਂ ਗੈਰ ਤਥਾਤਮਕ ਵੀ ਕਰਨ, ਤਾਂ ਜਿਹੜੀ ਸਰਕਾਰ ਵਿਰੋਧੀ ਲਹਿਰ ਹੁੰਦੀ ਆ ਉਹਦੇ ਵਿੱਚ ਸ਼ਾਮਲ ਲੋਕ ਉਹਦੇ ਤੇ ਬਹੁਤ ਤਗੜਾ ਯਕੀਨ ਕਰ ਲੈਂਦੇ ਆ। ਤਾਂ ਅੱਜ ਵੀ ਵੈਸਾ ਹੀ ਹੋਇਆ, ਕਿਉਂਕਿ ਜਿਹੜੇ ਉਸ ਇਲਾਕੇ ਨੂੰ ਭੂਗੋਲਿਕ ਤੌਰ ਤੇ ਸਮਝਦੇ ਆ ਉਹ ਬਖੂਬੀ ਜਾਣਦੇ ਸੀ, ਕਿਉਂਕਿ ਖੁਸ਼ ਢਿੱਲੋਂ ਹੋਰਾਂ ਨੂੰ ਪਤਾ ਮੈਂ ਇਸ ਇਲਾਕੇ ਤੋਂ ਬਹੁਤ ਚੰਗੀ ਤਰ੍ਹਾਂ ਵਾਕਿਫ ਹਾਂ। ਸਨੌਰ, ਘਨੌਰ, ਨਾਭਾ, ਪਾਤੜਾਂ, ਸ਼ੁਤਰਾਣਾ, ਦੇਵੀਗੜ੍ਹ, ਪਨੇੜੀ ਸਭ ਅਸੀਂ ਗਾਏ ਹੋਏ ਆ। ਮਤਲਬ ਕਿ ਘਨੌਰ ਦਾ ਜਿਹੜਾ ਪਿੰਡ ਹੈ ਨਾ, ਗੁਰਲਾਲ ਘਨੌਰ, ਘਨੌਰ ਦੀ ਟੀਮ 'ਚ ਖੇਡਦਾ ਸੀ, ਘਨੌਰ ਉਹਦਾ ਪਿੰਡ ਨਹੀਂ ਹੈ, ਪਹਿਲੀ ਗੱਲ ਹੈ। ਠੀਕ ਹੈ, ਘਨੌਰ ਦੀ ਟੀਮ ਸੀਗੀ ਇੱਕ ਬਹੁਤ ਤਕੜੀ। ਤਾਂ ਗੁਰਲਾਲ ਦਾ ਪਿੰਡ ਹੈ ਮਾੜੂ, ਸ਼ਾਇਦ ਮਾੜੂ, ਠੀਕ ਹੈ ਜੀ। ਤੇ ਜਿੱਥੋਂ ਇਹ ਬਰਾਮਦਗੀ ਹੋਣ ਦਾ ਦਾਅਵਾ ਕੀਤਾ ਜਾਂਦਾ, ਉਹ ਪਿੰਡ ਹੈ ਲੋਹ ਸਿੰਬਲੀ। ਦੋਵਾਂ ਪਿੰਡਾਂ 'ਚ ਹੀ ਫਰਕ ਹੈ, ਜਿਹੜਾ ਕਿ ਸ਼ਾਇਦ ਲਾਈਵ ਦੇ ਵਿੱਚ ਵੀ ਗੁਰਲਾਲ ਘਨੌਰ ਨੇ ਦੱਸਿਆ ਕਿ ਮੇਰਾ ਪਿੰਡ ਜਿਹੜਾ ਹੋਰ ਹੈ ਤੇ ਇਹ ਪਿੰਡ ਹੋਰ ਹੈ, ਲੋਹ ਸਿੰਬਲੀ ਪਿੰਡ ਹੋਰ ਹੈ, ਹੈ ਲਾਗੇ ਲਾਗੇ ਹੀ ਹੈ, ਕੋਈ ਜ਼ਿਆਦਾ ਫਰਕ ਨਹੀਂ ਹੋਏਗਾ। ਤਾਂ ਕਹਿਣ ਦਾ ਮਤਲਬ ਹੈ ਕਿ ਤੁਸੀਂ ਵੇਖੋ ਕਿ ਜਿਹੜਾ ਬੰਦਾ ਉੱਥੇ ਜਾ ਰਿਹਾ ਹੈ, ਠੀਕ ਹੈ ਜੀ, ਟਰਾਲੀਆਂ ਖਲੋਤੀਆਂ ਨੇ, ਉਹ ਕੋਈ ਵਰਕਸ਼ਾਪ ਹੈ ਜਿਹਦੇ ਘਰ ਚੋਂ ਸ਼ਾਇਦ ਇਹ ਸਭ ਕੁਝ ਬਰਾਮਦ ਹੋ ਰਿਹਾ ਹੈ ਮੇਰੇ ਖਿਆਲ ਦੇ ਨਾਲ। ਮੈਂ ਉਹਦੇ ਤੇ ਕੋਈ ਪੁਸ਼ਟੀ ਨਹੀਂ ਕਰ ਸਕਦਾ, ਮਤਲਬ ਕਿ ਮੈਂ ਥੋੜ੍ਹਾ ਜਿਹਾ ਜਾਣਿਆ ਤਾਂ ਇੱਦਾਂ ਮੈਨੂੰ ਲੱਗਿਆ ਕਿ ਸ਼ਾਇਦ ਉਹ ਕੋਈ ਵਰਕਸ਼ਾਪ ਦਾ ਮਾਲਕ ਮਾਲਕ ਹੈ, ਸੌਰੀ ਮੈਂ ਵਾਕ ਜਿਹੜਾ ਫਿਰ ਦਰੁਸਤ ਕਰ ਦੇਵਾਂ ਕਿ ਕੋਈ ਵਰਕਸ਼ਾਪ ਦਾ ਮਾਲਕ ਹੈ ਸ਼ਾਇਦ, ਕਿ ਉਹਦੀ ਹਵੇਲੀ ਜਾਂ ਘਰ ਚੋਂ ਸ਼ਾਇਦ ਇਹ ਚੀਜ਼ਾਂ ਬਰਾਮਦ ਹੋਈਆਂ। ਚਲੋ ਉੱਧਰ ਵੀ ਛੱਡ ਦਿਓ ਕਿ ਇਹ ਕੋਈ ਹੋਰ ਘਰ ਆ, ਠੀਕ ਹੈ, ਉਹਦਾ ਕੋਈ ਮਤਲਬ ਕਿ ਲਿੰਕ ਕੋਈ ਹੋਵੇ ਕਿਸੇ ਨਾਲ, ਮੈਂ ਕਹਿ ਨਹੀਂ ਸਕਦਾ ਜੀ ਕਿ ਕਿਸੇ ਦਾ ਹੋ ਸਕਦਾ ਕੋਈ ਲਿੰਕ ਸ਼ਿੰਕ ਹੋ ਸਕਦਾ ਕਿਸੇ ਪੋਲੀਟੀਸ਼ੀਅਨ ਦੇ ਨਾਲ, ਪਰ ਯਾਰ ਤੁਸੀਂ ਸੋਚ ਕੇ ਦੇਖੋ ਕਿ ਕੋਈ ਵਿਧਾਇਕ ਟਰਾਲੀਆਂ ਚੋਰੀ ਕਰੂਗਾ? ਹੂੰ ਐਸਾ ਨਹੀਂ ਹੈ। ਤੋ ਗੱਲ ਇਹ ਆ ਕਿ ਇਹ ਜਿਹੜਾ ਮਤਲਬ ਕਿ ਉੱਥੇ ਫੈਲਾਅ ਹੋਇਆ ਇਸ ਖਬਰ ਦਾ, ਫਿਰ ਉਹਦਾ ਸਿੱਟਾ ਇਹ ਨਿਕਲਿਆ ਕਿ ਹੁਣ ਪੁਲਿਸ ਵਾਲੇ ਵੀ ਕਹਿ ਰਹੇ ਆ ਕਿ ਜੀ ਗੱਲ ਇਹ ਆ ਕਿ ਅਸੀਂ ਕਾਰਵਾਈ ਕਰਾਂਗੇ ਹੁਣ ਜਿਨ੍ਹਾਂ ਨੇ ਇੱਦਾਂ ਦੀ ਚੀਜ਼ ਫੈਲਾਈ। ਤੁਸੀਂ ਇੱਕ ਚੀਜ਼ ਨੋਟ ਕਰੋ ਕਿ ਜਿਹੜਾ ਵਿਅਕਤੀ ਉੱਥੇ ਲਾਈਵ ਕਰ ਰਿਹਾ ਲਾਈਵ ਕਰ ਰਿਹਾ ਉਹ ਤੇ ਦੱਸ ਵੀ ਨਹੀਂ ਰਿਹਾ ਕਿ ਮੈਂ ਕੌਣ ਬੋਲ ਰਿਹਾ, ਠੀਕ ਹੈ ਨਾ ਜੀ, ਉਹ ਕੌਣ ਬੋਲ ਰਿਹਾ। ਹਾਲਾਂਕਿ ਆਪਾਂ ਵੀ ਸਰਕਾਰ ਦੀ ਆਲੋਚਨਾ ਕਰਦੇ ਹਾਂ, ਪਰ ਯਾਰ ਐਦਾਂ ਕਿਸੇ ਦਾ ਕਰੈਕਟਰ ਅਸੈਸੀਨੇਟ ਕਰ ਦਈਏ ਆਪਾਂ, ਠੀਕ ਹੈ। ਗੁਰਲਾਲ ਘਨੌਰ ਕਿਸੇ ਮਾਮਲੇ ਦੇ ਵਿੱਚ ਕੋਈ ਪਾਇਆ ਜਾਂਦਾ ਹੈ, ਕੋਈ ਸ਼ੱਕੀ ਪਾਇਆ ਜਾਂਦਾ ਜਾਂ ਉਸ ਦੇ ਖਿਲਾਫ ਕੋਈ ਸਬੂਤ ਆਉਂਦੇ ਆ ਕੱਲ੍ਹ ਨੂੰ ਘਪਲੇ ਦੇ ਛਪਲੇ ਦੇ, ਤਾਂ ਆਪਾਂ ਮੋਹਰੀ ਹੋਵਾਂਗੇ, ਠੀਕ ਹੈ ਨਾ ਜੀ। ਪਰ ਬਹੁਤ ਹੱਦ ਤੱਕ ਕਹਿ ਲਓ ਕਿ ਇਹ ਮਾਮਲਾ ਸਾਫ਼ ਹੈ ਕਿ ਗੁਰਲਾਲ ਘਨੌਰ ਦਾ ਉਹ ਘਰ ਨਹੀਂ ਹੈ। ਹਾਂ, ਮੈਂ ਜਿਵੇਂ ਕਿਹਾ ਕਿ ਕੋਈ ਲਿੰਕ ਕਿਸੇ ਦਾ, ਕੋਈ ਜਾਣ ਪਛਾਣ ਵਾਲਾ ਹੋਵੇ, ਕੋਈ ਨੇੜ ਤੇੜ ਦਾ ਹੋਵੇ, ਕੋਈ ਪਾਰਟੀ ਇੱਕ ਹੋਵੇ, ਮੈਂ ਕਹਿ ਨਹੀਂ ਸਕਦਾ, ਪਰ ਇਹ ਸਾਫ਼ ਹੈ। ਤਾਂ ਪਰ ਗੱਲ ਕੀ ਹੈ ਕਿ ਕਹਿਣ ਵਾਲੇ ਨੇ ਕਿੱਡਾ ਝੂਠ ਬੋਲਿਆ, ਕਿਉਂਕਿ ਵਿਧਾਇਕ ਦੇ ਘਰ ਤੇ ਤੁਹਾਨੂੰ ਪਤਾ ਇਹਨੇ ਛੇਤੀ ਕੀਤਾ ਤਾਂ ਐਂਟਰੀ ਨਹੀਂ ਸੀ ਦੇਣੀ ਉਹਨਾਂ ਨੇ। ਇਹ ਤੇ ਆਪਾਂ ਨੂੰ ਵੀ ਪਤਾ ਹੈ ਨਾ ਕਿ ਵਿਧਾਇਕ ਦੇ ਘਰ ਛੇਤੀ ਐਂਟਰੀ ਨਹੀਂ ਹੁੰਦੀ, ਸਿਕਿਉਰਿਟੀ ਹੁੰਦੀ ਆ, ਪ੍ਰਬੰਧ ਹੁੰਦੇ ਆ, ਖਾਸ ਤੌਰ ਤੇ ਜਿਹੜਾ ਸੱਤਾਧਾਰੀ ਧਿਰ ਦਾ ਵਿਧਾਇਕ ਹੁੰਦਾ ਹੈ ਉਹਦੇ ਘਰ 'ਚ ਇਹ ਨਹੀਂ ਹੈ ਕਿ ਪੰਜ ਸੱਤ ਬੰਦੇ ਜਾ ਕੇ ਤੇ ਤੁਸੀਂ ਵੜ ਕੇ ਤੇ ਉੱਥੇ ਲਾਈਵ ਕਰ ਲਓਗੇ। ਤਾਂ ਮੇਰੀ ਤੇ ਇਹੋ ਗੁਜ਼ਾਰਿਸ਼ ਹੈ, ਦਰਖਾਸਤ ਹੈ ਕਿ ਬਈ ਪਹਿਲੀ ਗੱਲ ਤੇ ਇਹ ਆ ਕਿ ਥੋੜ੍ਹਾ ਜਿਹਾ ਇੰਤਜ਼ਾਰ ਕਰਿਆ ਕਰੋ, ਇਹਨਾਂ ਚੀਜ਼ਾਂ ਦਾ ਨਿਤਾਰਾ ਹੋ ਜਾਵੇ, ਜਾਂ ਫਿਰ ਚਲੋ ਯਕੀਨ ਵੀ ਕਰਨਾ ਤਾਂ ਦੂਸਰਾ ਪੱਖ ਨਾਲ ਲੈ ਕੇ ਚੱਲੋ। ਜਿਵੇਂ ਹੁਣ ਆਪਾਂ ਇੱਥੇ ਦੂਸਰੇ ਪੱਖ ਨੂੰ ਛੋਹ ਰਹੇ ਹਾਂ ਕਿ ਹੋ ਸਕਦਾ ਗੁਰਲਾਲ ਘਨੌਰ ਦੇ ਨਾਲ ਬਹੁਤ ਸਾਰੇ, ਤੁਹਾਨੂੰ ਪਤਾ ਨਾ ਕਿ ਇੱਕ ਵਿਧਾਇਕ ਦੇ ਨਾਲ ਇਲਾਕੇ ਚੋਂ, ਹਲਕੇ ਚੋਂ ਬਹੁਤ ਸਾਰੇ ਲੋਕ ਜੁੜੇ ਹੁੰਦੇ ਆ, ਹੋ ਸਕਦਾ ਕੋਈ ਲਿੰਕ ਨਿਕਲ ਆਵੇ, ਮੈਂ ਉਹਦੇ ਤੇ ਨਹੀਂ ਜਾਂਦਾ, ਪਰ ਡਾਇਰੈਕਟਲੀ ਇਹ ਕਹਿਣਾ ਕਿ ਗੁਰਲਾਲ ਘਨੌਰ ਦਾ ਘਰ ਹੈ, ਮੇਰੇ ਖਿਆਲ ਦੇ ਨਾਲ ਤੇ ਉਹਦੇ ਤੋਂ ਬਾਅਦ ਬਹੁਤ ਜ਼ਿਆਦਾ ਯਕੀਨ ਕਰ ਲੈਣਾ, ਪਰ ਮੇਰੇ ਖਿਆਲ ਦੇ ਨਾਲ ਇਹ ਠੀਕ ਨਹੀਂ ਹੈ। ਠੀਕ ਹੈ ਨਾ ਜੀ? ਠੀਕ ਹੈ ਜੀ, ਉਹ ਗੱਲ ਮੈਂ ਕਹਿ ਸਕਦਾ ਕਿ ਕੁਝ ਵੀ ਕਰ ਸਕਦੇ ਆ ਸਿਆਸਤਦਾਨ, ਪਰੰਤੂ ਜੋ ਘਰ ਦੀ ਗੱਲ ਕੀਤੀ ਜਾ ਰਹੀ ਹੈ, ਦੇਖੋ ਕਿੱਡਾ ਵੱਡਾ ਦਾਅਵਾ ਹੈ। ਵੀਡੀਓ ਬਣਾਉਣ ਵਾਲਾ ਦਾਅਵਾ ਕਰ ਰਿਹਾ ਕਿ ਘਨੌਰ ਦਾ ਘਰ ਹੈ ਸ਼ਾਇਦ, ਤਾਂ ਉਸ ਦਾਅਵੇ ਦੀ ਗੱਲ ਕਰ ਰਹੇ ਹਾਂ, ਠੀਕ ਹੈ ਨਾ ਜੀ? ਸੋ ਜੋ ਮਰਜ਼ੀ ਹੈ, ਚਲੋ ਜਾਂਚ ਦਾ ਵਿਸ਼ਾ ਹੈ ਕਿ ਉਹ ਬੰਦੇ ਨੇ ਕਿੱਥੋਂ ਲਿਆਂਦੀਆਂ, ਕਿਸ ਤੋਂ ਖਰੀਦੀਆਂ, ਕੀ ਹਿਸਾਬ ਕਿਤਾਬ ਹੈ, ਜਾਂ ਉਸਨੇ ਬਿਨਾਂ ਦੱਸੇ ਤੋਂ ਲਿਆਂਦੀਆਂ, ਕੀ ਹਿਸਾਬ ਕਿਤਾਬ, ਜਾਂਚ ਪੜਤਾਲ ਦਾ ਵਿਸ਼ਾ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਗੁਰਲਾਲ ਘਨੌਰ ਦਾ ਜੇ ਕੋਈ ਕੱਲ੍ਹ ਨੂੰ ਜਾਂਚ 'ਚ ਲਿੰਕ ਨਿਕਲਦਾ, ਉਹ ਸ਼ਾਮਲ ਹੈ ਤੇ ਪਰਚਾ ਹੋ ਜਾਵੇ, ਪਰ ਘਰ ਦਾ ਦਾਅਵਾ ਕਰ ਦੇਣਾ ਤਾਂ ਏਡੀ ਜਲਦੀ ਅਸੀਂ ਯਕੀਨ ਕਰ ਲਈਏ, ਮੇਰੇ ਖਿਆਲ ਦੇ ਨਾਲ ਸਾਨੂੰ ਥੋੜ੍ਹਾ ਇੰਤਜ਼ਾਰ ਕਰਨਾ ਚਾਹੀਦਾ ਕਿ ਚੀਜ਼ਾਂ ਸਾਫ਼ ਹੋ ਜਾਣ। ਮੇਰਾ ਤਾਂ ਇਹੀ ਮੰਨਣਾ ਹੈ। ਬਾਕੀ ਤੁਸੀਂ ਆਪਣੀ ਰਾਏ ਬਣਾਉਣ ਵਾਸਤੇ ਆਜ਼ਾਦ ਹੋ, ਮੈਂ ਕਿਸੇ ਨੂੰ ਟੋਕਦਾ ਨਹੀਂ ਹਾਂ, ਪਰ ਇੰਨੀ ਜਲਦੀ ਇਹ ਗੱਲ ਕਹਿ ਦੇਣੀ ਕਿ ਵਿਧਾਇਕ ਦੇ ਘਰੋਂ, ਸਾਰਿਆਂ ਨੇ ਇਹੀ ਉੱਥੇ ਮੈਂ ਦੇਖ ਰਿਹਾ ਸੀ ਸ਼ੇਅਰਿੰਗ, ਕਿਉਂਕਿ ਸਾਡੇ ਕੰਨਾਂ ਨੂੰ ਹੱਥ ਲੱਗੇ ਆ ਜੀ ਬਹੁਤ ਵਾਰੀ, ਇਸ ਕਰਕੇ ਆਪਾਂ ਕਾਹਲ ਨਹੀਂ ਕਰਦੇ ਹੁੰਦੇ ਕਿ ਦੂਸਰਾ ਪੱਖ ਆ ਜਾਵੇ, ਦਿਨ ਚੜ੍ਹੇ ਫਿਰ ਦੇਖਦੇ ਆ। ਸਵੇਰੇ ਮੇਰੇ ਵੀ ਮੋਬਾਈਲ ਤੇ ਆਈ ਪਈ ਸੀਗੀ ਉਹ ਵੀਡੀਓ, ਪਰੰਤੂ ਆਪਾਂ ਚੁੱਪ ਕਰਕੇ ਬੈਠ ਕੇ ਕਿ ਦੂਸਰਾ ਪੱਖ ਆਵੇਗਾ ਫਿਰ ਦੇਖਦੇ ਹਾਂ ਕੀ ਬਣਦਾ। ਤਾਂ ਗੱਲ ਇਹ ਆ ਕਿ ਉਹ ਘਰ ਵਿਧਾਇਕ ਦਾ ਨਹੀਂ, ਜਿਵੇਂ ਗੱਲ ਪ੍ਰਚਾਰੀ ਜਾ ਰਹੀ ਹੈ। ਹਾਂ, ਕੱਲ੍ਹ ਨੂੰ ਕੋਈ ਜਾਂਚ ਪੜਤਾਲ 'ਚ ਲਿੰਕ ਨਿਕਲਦਾ, ਮੈਂ ਉਹਦੇ ਤੋਂ ਇਨਕਾਰੀ ਨਹੀਂ ਹਾਂ, ਉਹਦੇ ਤੇ ਅਗਾਂਹ ਜਾਂਚ ਪੜਤਾਲ ਹੋਣੀ ਚਾਹੀਦੀ ਹੈ। ਤੇ ਦੂਸਰਾ, ਕਿਸਾਨਾਂ ਦਾ ਸਮਾਨ ਜੋ ਚੋਰੀ ਹੋ ਰਿਹਾ, ਠੀਕ ਆ, ਅਸੀਂ ਕਹਿ ਲਓ ਕਿ ਆਲੋਚਨਾ ਵੀ ਕਰਦੇ ਹਾਂ ਕਿਸਾਨ ਆਗੂਆਂ ਦੀ, ਪਰ ਕਿਸਾਨਾਂ ਦਾ ਕੀ ਕਸੂਰ ਹੈ ਯਾਰ? ਉਹ ਸਮਾਨ ਆਪਣੀ ਲਹੂ ਪਸੀਨੇ ਦੀ ਕਮਾਈ ਨਾਲ ਲੈ ਕੇ ਜਾਂਦੇ ਆ ਜਾਂ ਉਗਰਾਹੀ ਕਰਕੇ ਲੈ ਕੇ ਜਾਂਦੇ ਆ, ਹੈ ਤੇ ਖੂਨ ਪਸੀਨੇ ਦੀ ਕਮਾਈ ਹੈ ਨਾ। ਚਾਹੇ ਉਹਨਾਂ ਦੀਆਂ ਟਰਾਲੀਆਂ ਨੇ, ਚਾਹੇ ਸਿਲੰਡਰ ਨੇ, ਛੋਟੇ ਛੋਟੇ ਹੋਰ ਸਮਾਨ ਨੇ ਨਿੱਤ ਵਰਤੋਂ ਵਾਲੇ, ਤਾਂ ਉਹ ਸਮਾਨ ਤੁਸੀਂ ਗਾਂਹ ਚੁਕਾਈ ਜਾਂਦੇ ਹੋ, ਉੱਥੋਂ ਚੋਰੀਆਂ ਹੋ ਰਹੀਆਂ ਨੇ, ਤਾਂ ਘੱਟੋ ਘੱਟ ਉਹਦੀ ਸੁਰੱਖਿਆ ਤੇ ਯਕੀਨੀ ਬਣਾਈ ਜਾਣੀ ਚਾਹੀਦੀ ਸੀਗੀ ਨਾ। ਬਹੁਤ ਸਮਾਨ ਇੱਧਰ ਉੱਧਰ ਹੋਇਆ। ਇੱਕ ਮੇਰੇ ਖਿਆਲ ਦੇ ਨਾਲ ਟਰੱਕ ਭਰਿਆ ਲੋਹੇ ਦਾ, ਉਹ ਰੋਕਿਆ ਗਿਆ, ਹਰਿਆਣੇ ਨੂੰ ਜਾ ਰਿਹਾ ਸੀਗਾ, ਮਤਲਬ ਕਿ ਉੱਥੋਂ ਕਬਾੜ ਚੁਕਾ ਦਿੱਤਾ ਗਿਆ। ਇਹ ਕੌਣ ਵੇਚ ਰਿਹਾ ਜੀ ਉੱਥੇ ਲੋਹਾ? ਕੀ ਪ੍ਰਸ਼ਾਸਨ ਜਾਂ ਪੁਲਿਸ, ਇਹ ਲੋਕ ਹੀ ਰਲ ਕੇ ਉੱਥੋਂ ਚੁਕਾ ਰਹੇ ਨੇ ਸਮਾਨ?
ਤਾਂ ਮੇਰੇ ਖਿਆਲ ਦੇ ਨਾਲ ਮਸਲਾ ਇਹ ਵੱਡਾ ਹੋਣਾ ਚਾਹੀਦਾ ਸਰ। ਠੀਕ ਹੈ, ਜਿਹਨੇ ਵੀ ਉਹ ਟਰਾਲੀਆਂ ਉੱਥੋਂ ਚੱਕੀਆਂ ਨੇ ਜਾਂ ਜੋ ਵੀ ਹੈ, ਉਹਦੇ ਤੇ ਕਾਰਵਾਈ ਹੋਵੇ, ਜੋ ਉਹਦੇ ਸਿਰ ਤੇ ਕੋਈ ਸਿਆਸੀ ਹੱਥ ਹੈ ਉਹਦੇ ਤੇ ਕਾਰਵਾਈ ਹੋਵੇ, ਅਸੀਂ ਉਹਦੇ ਹੱਕ 'ਚ ਆ। ਪਰ ਉੱਥੋਂ ਭਰ ਭਰ ਕੇ ਲੋਕ ਟਰੱਕਾਂ ਦੇ ਟਰੱਕ ਜਾਂ ਟਰਾਲੀਆਂ ਲਿਜਾ ਰਹੇ ਨੇ, ਤਾਂ ਉਹਦਾ ਜ਼ਿੰਮੇਵਾਰ ਕੌਣ ਹੈ? ਸਿੱਧੇ ਤੌਰ ਤੇ ਮੈਂ ਕਹੂੰਗਾ ਕਿ ਉਹਦਾ ਜ਼ਿੰਮੇਵਾਰ ਹੈ ਮਾਨ ਪ੍ਰਸ਼ਾਸਨ, ਕਿ ਤੁਸੀਂ ਜਦੋਂ ਇਹ ਸਾਰਾ ਐਕਸ਼ਨ ਪ੍ਰੋਗਰਾਮ ਉਲੀਕਿਆ ਤਾਂ ਫਿਰ ਤੁਹਾਨੂੰ ਇਹਨਾਂ ਸਾਰੀਆਂ ਚੀਜ਼ਾਂ ਦਾ ਖਿਆਲ ਕਰਨਾ ਚਾਹੀਦਾ ਸੀਗਾ ਕਿ ਆਪਰੇਸ਼ਨ ਤੋਂ ਬਾਅਦ, ਯਾਨੀ ਤੁਹਾਡੇ ਐਕਸ਼ਨ ਤੋਂ ਬਾਅਦ ਜੋ ਜੋ ਕਿਸਾਨਾਂ ਦੀ ਉੱਥੇ ਪ੍ਰਾਪਰਟੀ ਜਿਹੜੀ ਹੈ, ਜੋ ਵੀ ਉਹਨਾਂ ਦਾ ਮਾਲ ਅਸਬਾਬ ਹੈ, ਉਹ ਸਾਰਾ ਕੁਝ ਬਈ ਸੁਰੱਖਿਅਤ ਅਸੀਂ ਕਿਵੇਂ ਉਹਨਾਂ ਨੂੰ ਦੁਬਾਰਾ ਸੌਂਪਣਾ ਹੈ। ਕਿਉਂਕਿ ਕੇਸ 'ਚ, ਮੁਕੱਦਮੇ 'ਚ ਵੀ ਕੋਈ ਪ੍ਰਾਪਰਟੀ ਜਿਹੜੀ ਆ ਜ਼ਬਤ ਕੀਤੀ ਜਾਂਦੀ ਆ, ਮਾਲ ਮੁਕੱਦਮਾ ਬਣਦਾ ਹੈ, ਤਾਂ ਭਾਈ ਉਹ ਵੀ ਸੁਰੱਖਿਅਤ ਰੱਖਿਆ ਜਾਂਦਾ ਹੈ। ਚਾਹੇ ਕੋਈ ਚੋਰ ਡਕੈਤ ਵੀ ਫੜਿਆ ਜਾਵੇ, ਉਹਦੀ ਜੇਬ ਚੋਂ ਨਿਕਲਿਆ ਪਰਸ ਵੀ ਸੁਰੱਖਿਅਤ ਰੱਖਿਆ ਜਾਂਦਾ ਹੈ ਕਿ ਭਾਈ ਨਹੀਂ, ਇਹ ਕੋਰਟ ਦੇ ਵਿੱਚ ਪੇਸ਼ ਕਰਨਾ ਹੈ। ਤਾਂ ਫਿਰ ਇੰਨਾ ਜ਼ਿਆਦਾ ਕਿਸਾਨਾਂ ਦਾ ਸਮਾਨ ਜਿਹੜਾ ਉਹ ਤੁਸੀਂ ਲੁਟਾ ਦਿੱਤਾ, ਉਹਦੇ ਵਾਸਤੇ ਸਿੱਧੇ ਤੌਰ ਤੇ ਤੁਸੀਂ ਜ਼ਿੰਮੇਵਾਰ ਹੋ। ਮਾਨ ਸਾਹਿਬ, ਤੁਸੀਂ ਐਕਸ਼ਨ ਕੀਤਾ, ਕਿਸੇ ਹੋਰ ਨੇ ਐਕਸ਼ਨ ਨਹੀਂ ਕੀਤਾ। ਆਰਮੀ ਨਹੀਂ ਚੜ੍ਹ ਕੇ ਆਈ ਕਿ ਕੇਂਦਰ ਸਰਕਾਰ ਜ਼ਿੰਮੇਵਾਰ ਹੈ, ਤੁਸੀਂ ਜ਼ਿੰਮੇਵਾਰ ਹੋ ਤੇ ਤੁਹਾਨੂੰ ਇਹ ਜ਼ਿੰਮੇਵਾਰੀ ਉੱਠਣੀ ਚਾਹੀਦੀ ਹੈ ਕਿ ਜਿਹਦਾ ਜਿਹਦਾ ਸਮਾਨ ਆ ਉਹਦੇ ਘਰ ਪਹੁੰਚਾਇਆ ਜਾਵੇ ਜਾਂ ਉਹਨੂੰ ਮੌਕਾ ਦਿੱਤਾ ਜਾਵੇ। ਤੁਹਾਡੇ ਬੰਦੇ ਤੇ ਇੱਥੇ ਕਹਿਣ ਡਏ ਆ ਕਿ ਸਿਲੰਡਰ ਦੇ ਕਾਗਜ਼ ਲੈ ਕੇ ਆਓ। ਦੱਸੋ, ਸਿਲੰਡਰ ਦਸ ਟਾਇਰਾ ਟਰਾਲਾ ਘੋੜਾ ਵੀ ਉਹਦੀ, ਮਤਲਬ ਕਿ ਬਈ ਤੁਸੀਂ ਲੈ ਕੇ ਆਓ, ਛੇ ਚੱਕੀ ਗੱਡੀ ਆ ਉਹ ਕਿ ਸਿਲੰਡਰ ਦੇ ਕਾਗਜ਼ ਲੱਭਦੇ ਫਿਰਨ। ਗੈਰੀ ਔਲਖ ਜੀ, ਧੰਨਵਾਦ। ਸੋ ਇਹ ਮੈਂ ਜ਼ਰੂਰ ਕਹੂੰਗਾ ਖੁਸ਼ ਢਿੱਲੋਂ ਜੀ, ਕਿਉਂਕਿ ਇਹਨਾਂ ਦਾ ਇਲਾਕਾ ਇਹ ਇਹ ਕਹਿ ਰਿਹਾ ਕਿ ਕਿਸਾਨਾਂ ਨੂੰ ਬਾਰਡਰ ਤੇ ਜਾਣ ਹੀ ਨਹੀਂ ਦਿੱਤਾ ਜਾ ਰਿਹਾ। ਆਹ ਦੇਖ ਲਓ, ਇਸ ਇਲਾਕੇ ਦੇ ਨੇ, ਮੈਂ ਬਹੁਤ ਚੰਗੀ ਤਰ੍ਹਾਂ ਜਾਣਦਾ ਇਹਨਾਂ ਨੂੰ, ਖੁਸ਼ ਜੀ ਨੂੰ। ਤਾਂ ਉਹ ਕਹਿ ਰਹੇ ਨੇ ਕਿ ਉਧਰ ਨੂੰ ਜਾਣ ਹੀ ਨਹੀਂ ਦਿੱਤਾ ਜਾ ਰਿਹਾ, ਤਾਂ ਫਿਰ ਸਮਾਨ ਕਿਵੇਂ ਲੈ ਕੇ ਆਓਗੇ? ਸੋ ਇਹ ਬਹੁਤ ਮਾੜੀ ਗੱਲ ਹੈ ਜੀ। ਮੈਂ ਵਾਰ-ਵਾਰ ਕਹਿੰਦਾ ਕਿ ਠੀਕ ਹੈ, ਜਿੱਥੇ ਕਿਸਾਨ ਆਗੂ ਗਲਤ ਹੁੰਦੇ ਅਸੀਂ ਆਲੋਚਨਾ ਕਰਦੇ ਹਾਂ, ਅਸੀਂ ਇਸ ਗੱਲ ਦੀ ਵੀ ਵਕਾਲਤ ਕਰਦੇ ਹਾਂ ਕਿ ਬਾਈ ਠੀਕ ਹੈ, ਸਾਰਿਆਂ ਦੇ ਕਾਰੋਬਾਰ ਵੇਖਣ ਦੀ ਜਾਂ ਪ੍ਰਫੁੱਲਤ ਕਰਨ ਦੀ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਆ। ਪਰ ਆਹ ਕੀ ਹਾਲ ਕਰਤਾ ਤੁਸੀਂ ਕਿ ਇੱਕ ਤਾਂ ਉਹਨਾਂ ਨੂੰ ਡਾਂਗਾਂ ਨਾਲ ਕੁੱਟਿਆ, ਡਾਂਗਾਂ ਦੇ ਨਾਲ ਉੱਥੋਂ ਤੁਸੀਂ ਦਬੱਲਿਆ, ਸਾਰਾ ਕੁਝ ਕੀਤਾ, ਹੁਣ ਉਹਨਾਂ ਦਾ ਸਮਾਨ ਲੁੱਟਿਆ ਜਾ ਰਿਹਾ, ਐਡੀ ਲੁੱਟ। ਤਾਂ ਮੇਰੇ ਖਿਆਲ ਦੇ ਨਾਲ ਇਹ ਨਹੀਂ ਹੋਣਾ ਚਾਹੀਦਾ, ਕਿਉਂਕਿ ਇੱਕ ਕ੍ਰਿਮੀਨਲ ਦਾ ਵੀ ਜਿਹੜਾ ਸਮਾਨ ਹੁੰਦਾ, ਮੈਨੂੰ ਯਾਦ ਆ ਕਿ ਮੈਂ ਜਦੋਂ ਫਸਟ ਟਾਈਮ ਕਿ ਸੈਕੰਡ ਟਾਈਮ ਗਿਆ ਸੀਗਾ ਤਾਂ ਕੁਝ ਰੁਪਈਏ ਸੀਗੇ ਅੰਦਰ ਜਾਣ ਲੱਗਿਆ ਮੇਰੇ ਕੋਲ, ਤਾਂ ਇੱਕ ਦੋ ਹੋਰ ਸਮਾਨ ਸੀਗੇ ਮੇਰੇ ਕੋਲ, ਮਤਲਬ ਕਿ ਉਹ ਸਾਰੇ ਉੱਥੇ ਰਖਾ ਲਏ ਗਏ। ਤੇ ਜਦੋਂ ਮੈਂ ਬਾਹਰ ਨਿਕਲਣ ਲੱਗਿਆ ਤਾਂ ਬਕਾਇਦਾ ਉਹ ਇੱਕ ਲਿਸਟ ਤਿਆਰ ਹੋਈ ਵੀ ਸੀਗੀ, ਮੈਨੂੰ ਤਾਂ ਯਾਦ ਹੀ ਨਹੀਂ ਸੀਗਾ। ਤਾਂ ਉਹਨਾਂ ਨੇ ਮਤਲਬ ਕਿ ਉਹ ਕਿਹਾ ਕਿ ਤੇਰਾ ਸਮਾਨ ਆ, ਉੱਥੋਂ ਜਾ ਕੇ ਪ੍ਰਾਪਤ ਕਰ। ਤਾਂ ਮੈਂ ਹੈਰਾਨ ਰਹਿ ਗਿਆ ਕਿ ਯਾਰ ਅਸੀਂ ਤਾਂ ਵੀ ਉਹੀ ਹਿਸਾਬ ਸਮਝਦੇ ਸੀਗੇ ਕਿ ਹੁਣ ਕੀ ਯਾਰ ਗੰਗਾ ਗਈਆਂ ਹੱਡੀਆਂ ਕਿੱਥੇ ਮੁੜਨੀਆਂ ਨੇ। ਤਾਂ ਮਤਲਬ ਕਿ ਇੱਕ ਕ੍ਰਿਮੀਨਲ ਦਾ, ਜੇਲ੍ਹ 'ਚ ਜਾਣ ਵਾਲੇ ਦਾ ਵੀ ਸਮਾਨ ਸੁਰੱਖਿਅਤ ਰੱਖਿਆ ਜਾਂਦਾ ਹੈ। ਤਾਂ ਤੁਸੀਂ ਤੁਸੀਂ ਉਹਨਾਂ ਦੇ ਟਰਾਲੇ, ਟਰਾਲੀਆਂ, ਏਸੀ, ਸਿਲੰਡਰ, ਲੋਹਾ, ਇਹ ਸਭ ਕੁਝ ਯਾਰ ਲੁਟਾ ਦਿੱਤਾ। ਇਹਦੇ ਵਾਸਤੇ ਤੁਸੀਂ ਹੀ ਜ਼ਿੰਮੇਵਾਰ ਹੋ ਸਕਦੇ ਹੋ।